ਇਹ ਲਾ ਕੇ ਜਿਹੜਾ ਗਿਆ ਉਹ ਲਿਖਾਈ ਗਏ ਨੇ ਦੇਖੋ ਆਪਰੇਸ਼ਨ ਸੀ ਇਹ ਦਾ ਮਾਨਯੋਗ ਡਾਇਰੈਕਟਰ ਜਨਰਲ ਆਫ ਪੀਐਸ ਸਪੈਸ਼ਲ ਡੀ ਜੀ ਲਾਅ ਐਂਡ ਆਰਡਰ ਜੀਡੀਪੀ ਬਖਵਾਸ ਸਾਥ ਕਰਾਇਆ ਪੂਰੇ ਪੰਜਾਬ ਵਿੱਚ ਚੱਲ ਰਿਹਾ ਹੈ ਇਹ ਕਿ ਡਿਸਟ੍ਰਿਕਟ ਜਿਹੜੇ ਨਾਲ ਦੀਆਂ ਸਟੇਟਸ ਤੋਂ ਇਹ ਦਾ ਅ ਅ ਜੁਆਇਨਿੰਗ ਹੈ ਕਿਆ ਉਹਨਾਂ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀਲ ਚੱਲ ਰਿਹਾ ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਕਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥਾ ਹੁਣਾ ਉਹਨਾਂ ਦੀ ਇਸ ਸੰਭਕਤ ਨੂੰ ਰੋਕਣਾ ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ 8 ਜਗ੍ਹਾ ਦੇ ਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਬਾਰਡਰਿੰਗ ਲਾਕੇ ਹੈਗੇ ਆ ਉਹ ਇਹਦੇ ਹੈਗੇ ਆ ਸੀਲ ਕੀਤੇ ਹੋਏ ਆ ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੇ ਉਹਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਆ ਔਨ தி ਸਪਾਟ ਇਸ ਤੋਂ ਲਾਗਵ ਇਨਫੋਰਮੇਸ਼ਨ ਬੇਸਡ ਵੀ ਚੈੱਕ ਕੀਤਾ ਜਾ ਰਿਹਾ ਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਹੈਗੇ ਜਿਹੜੇ ਕਿ ਹਿਊਮਨ ਇੰਟੈਲੀਜੈਂਸ ਬੇਸਡ ਹੈਗੇ ਜਾਂ ਸਾਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਰਾਹੀਂ ਅਸੀਂ ਜਿਹੜੀ ਐਕਸ਼ਨ ਚੱਲ ਰਹੀ ਹੈ ਸੋ ਅੱਜ ਮਾਰਨਿੰਗ ਤੋਂ ਅਰਲੀ ਮਾਰਨਿੰਗ ਤੋਂ ਚੱਲ ਰਿਹਾ ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈ ਗਿਆ ਅਲੱਗ-ਅਲੱਗ ਕਸ਼ੀ ਕੀ ਗ੍ਰਿਫਤਾਰ ਹੋਏ ਆ ਜਿਹਦੇ ਫਿਰ ਵੀ ਅਸੀਂ ਕੁਛ ਦਿਨ ਬਾਅਦ ਆਪਰੇਸ਼ਨ ਖਤਮ ਹੋਣ ਦਾ ਸਾਡੇ ਲੱਗਦਾ ਕਿੰਨੀ ਸਰਫੋਰਸ ਨੂੰ ਜਿਹੜੀ ਕਿੰਨੀਆਂ ਟੀਮਾਂ ਚ ਪਾਰਟਿਸਿਪੇਟ ਕਰ ਰਹੀਆਂ ਰਸਮੀ ਜਿਹੜੀ ਸਾਥੀ ਹੈਗੀ ਆ ਇਹਦੇ ਵਿੱਚ ਆਪਰੇਸ਼ਨ ਨੂੰ ਜਿਹੜਾ ਸੀਲ ਹੈ ਗਿਆ ਉਹਦੇ ਵਿੱਚ 120 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਤਾਇਨਾਤ ਹੋ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਸੁਪਰਵਾਈਜ਼ ਕਰ ਰਹੇ ਆ ਕਿ ਟੈਕਨੀਕਲ ਕਿਵੇਂ ਫੁੱਟਪ੍ਰਿੰਟ ਚੈੱਕ ਕੀਤੇ ਜਾਣਗੇ ਕਿ ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ ਕਿਉਂਕਿ ਬਹੁਤ ਸਾਰੀਆਂ ਗੱਲਾਂ ਗੀਆਂ ਸੀ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ ਪਰ ਜਿਹੜੇ ਇਲੈਕਟ੍ਰੋਨਿਕ ਫੁੱਟਪ੍ਰਿੰਟਸ ਹੈਗੇ ਆ ਉਹ ਬਹੁਤ ਸਾਰੇ ਸਾਧਨ ਨੇ ਇਸ ਵੇਲੇ ਪੰਜਾਬ ਪੁਲਿਸ ਦੇ ਕੋਲ ਕਾਫੀ ਸક્ષਮ ਲੋਕਾਂ ਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾ ਦੇ ਨਾਲ ਉਹਨੂੰ ਅਸੀਂ ਠੋਕਰ ਕਰਦੇ ਆਂ